ਆਪਾਂ ਕਰਦੇ ਹਾਂ ਛੱਤ ਦੀ ਤਿਆਰੀ। ਬਹੁਤ ਭਾਰੀ ਸੀ ਕਿਉਂਕਿ ਇਹ ਸਾਡੀਆਂ ਬੁਰਜੀਆਂ ਹਲ ਚਾਦਰਾਂ ਹੀ ਪਾਵਾਂਗੇ ਆਪਾਂ, ਉਹ ਪੰਗਾ ਕਿਹੜਾ। ਆਪਾਂ ਨੂੰ ਚੌਥਾ ਦਿਨ ਹੈ, ਚੌਥਾ ਦਿਨ। ਹਾਂਜੀ ਦੋਸਤੋ, ਟਾਈਮ ਹੋਇਆ ਤੜਕੇ ਦੇ ਪੂਰੇ 8 ਤੇ ਇੱਥੇ ਲਾ ਗਏ ਸੀ ਰਾਤ ਨਾ, ਉਹ ਘੋਲਗਾ ਪਾ ਗਏ ਸੀਗੇ। ਇਹ ਨਾ ਪਲਸਤਰ ਥੋੜ੍ਹਾ ਜਿਹਾ ਨਾ ਉੱਚਾ ਰਹਿ ਗਿਆ ਸੀ ਮਿੱਟੀ ਜ਼ਿਆਦਾ ਪੈਣ ਦੇ ਕਾਰਨ। ਉਹ ਸਾਰੇ ਕਿਤੇ ਨਹੀਂ, ਉਹ ਉੱਥੋਂ ਆਏ ਆ ਉਹਦੇ। ਤੇ ਅਸੀਂ ਮੈਂ ਤੇ ਬਾਈ ਨੇ ਤੜਕੇ ਤੜਕੇ ਇਹਨੇ ਘੋਲ ਲਿਆਂਦਾ ਆਹ, ਕਹਿੰਦਾ ਇੱਥੇ ਲਾ ਲੈਂਦੇ ਆਪਾਂ ਨਾ। ਆਹ ਥੱਲੇ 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 ਲਾਇਆ, ਕਿਤੇ ਕਿਤੇ ਸੀਗਾ, ਸਾਰਾ ਨਹੀਂ ਸੀਗਾ ਖਰਾ। ਤੇ ਆਹ ਰਾਤ ਅਖਬਾਰ 'ਚ ਵਿਛਾਤੇ ਸੀਗੇ ਆਹ। ਇਹ ਕਿਉਂ ਵਿਛਾਏ ਹੈ? ਇਹ ਕਿਉਂਕਿ ਗਿੱਲਾ ਸੀ, ਜੇ ਕਿਸੇ ਨੇ ਹੋਰ ਐਂ ਕਰਨਾ ਹੋਵੇ, ਅੰਦਰ ਆਏ ਬਿਨਾਂ ਤਾਂ ਸਰਦਾ ਨਹੀਂਗਾ। ਤੇ ਗਿੱਲਾ ਸੀਗਾ ਤੇ ਇਹਦੇ ਉੱਤੇ ਪੈਰ ਧਰ ਕੇ ਆ ਜੇ ਤੇ ਮਸਾਲਾ ਪੱਟੀ ਦਾ ਨਹੀਂਗਾ। ਵਧੀਆ ਠੀਕ ਹੈ, ਕਾਮਯਾਬ ਚੀਜ਼। ਤੇ ਕਾ ਪੋਰਚੇ 'ਚ ਇਹ ਤੇ ਥੋੜ੍ਹਾ ਤੇਜ਼ ਪਾਇਆ ਤੇ ਥੋੜ੍ਹਾ ਜਿਹਾ ਨਾ ਅੰਦਰ ਨੂੰ ਇਹ ਨੀਵਾਂ ਲਾਇਆ ਗਿਆ ਇਹ ਆਹ ਚੀਜ਼। ਇਹ ਥੋੜ੍ਹਾ ਜਿਹਾ ਇੱਥੇ ਮਸਾਲਾ ਤੇ ਕਿਉਂਕਿ ਇੱਥੇ ਤੋਰਾ ਫੇਰਾ ਜ਼ਿਆਦਾ ਰਹੂਗਾ ਥੋੜ੍ਹਾ ਜਿਹਾ, ਇਸ ਕਰਕੇ ਥੋੜ੍ਹਾ ਤੇਜ਼ ਵੀ ਲਾਇਆ ਤੇ ਉਸ ਨੂੰ ਥੋੜ੍ਹਾ ਨੀਵਾਂ ਰੱਖਿਆ ਅੱਧਾ ਕੁ ਇੰਚ ਇਹ, ਕਿਉਂਕਿ ਕਈ ਵਾਰੀ ਮੀਂਹ ਦਾ ਪਾਣੀ ਬਾਛੜ ਜ਼ਿਆਦਾ ਆ ਜਾਂਦੀ ਹੈ, ਫਿਰ ਉਹ ਪਾਣੀ ਅੰਦਰ ਵਗ ਜਾਂਦਾ ਹੈ। ਇਹਨੂੰ ਨੀਵਾਂ ਰੱਖਾਂਗੇ ਆਪਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਤੇ ਅੱਜ ਕਾਰਿਆਕ੍ਰਮ ਆਹ ਟਰਾਲੀ ਜੋ ਸਮਾਨ ਉਵੇਂ ਹੀ ਪਿਆ ਹੈ। ਤੇ ਲਾਉਣਾ ਹੋ ਉੱਥੇ ਚੁੱਲ੍ਹੇ ਕੋਲੇ, ਉੱਥੇ ਲਾਵਾਂਗੇ। ਤਾਂ ਬਣੇ ਰਹੋ, ਤੁਹਾਨੂੰ ਛੱਤ ਲਾਜ਼ਮੀ ਦਿਖਾਵਾਂਗੇ ਟੀਨਾਂ ਵਾਲੀ। ਲੈ ਬਈ ਮਿਸਤਰੀ ਲੈ ਫਿਰ ਆ ਗਏ। ਕਿੱਥੋਂ ਆਏ ਗਏ? ਬਠਿੰਡੇ ਤੋਂ ਆਏ ਆ। ਤੇ ਦੁਰਮਟ ਲਾਈ ਜਾਂਦੇ ਆਪਾਂ।
ਝਾੜਕਾ ਸਾਡਾ ਉਹ ਫਿਰਦਾ ਉਧਰ ਘੁਮਾ ਕੇ ਆਇਆ।
ਕਿੱਥੇ ਹੈ? ਨਾ ਬਾਈ ਚੱਲ ਕਾਹਨੂੰ। ਤੇ ਅਸੀਂ ਬਾਈ ਝਾਰ ਲਿਆ ਮਸਾਲਾ।
ਕੈ ਦਾ
ਕਿਹੜਾ ਨੂਣ ਮਿਰਚ ਵਾਲਾ ਮਸਾਲਾ? ਇਹ ਮਤਲਬ 10 12 ਦਾ ਤਾਂ ਨਹੀਂ ਹੋਣਾ ਓਏ, ਬੱਠਲਾਂ ਦਾ ਓਏ, ਬੱਠਲਾਂ ਆਖਿਆ ਬਾਬੇ ਮੈਂ।
ਪੰਜ ਇੱਕ ਦਾ
ਤੇ ਇੱਥੇ ਅਸੀਂ ਬਾਈ ਪਾਉਣੇ ਆ ਬਾਹਰਲੀ ਰਸੋਈ ਹੈ ਨਾ ਇਹ ਬਾਈ, ਬਾਹਰਲੀ ਰਸੋਈ ਬਣਾਉਣੇ ਅਸੀਂ ਇੱਥੇ ਲੱਕੜਾਂ ਦੀ ਟੀਨ।
ਲੱਕੜ ਵਾਲੀ ਟੀਨ।
ਤੇ ਯਾਰ ਰਾਤ ਤੁਹਾਨੂੰ ਦੱਸੇ ਸੀ ਕਾਰਵਾਈ ਹੈ ਨਾ। ਤੇ ਅਸੀਂ ਕੁਛ ਤਾਂ ਛੱਤ ਖਰ ਇੱਥੇ ਪਾ ਕੇ ਦੇਖ ਲਈ ਸੀ ਬਾਹਰ, ਆ ਦੇਖਾਂ ਐਸਟੀਮੇਟ ਲਾ ਕੇ ਦੇਖਦੇ ਆ। ਤੇ ਆਪਣੀ ਗੱਡੀ ਹੋ ਉੱਥੇ ਭਰੀ ਨੇ ਇੱਟਾਂ ਨਾਲ। ਆਪਾਂ ਕਿਨਾਂ ਇੱਟਾਂ ਦੀ ਢੋਆ ਢਵਾਈ ਕਰਦੇ ਆ, ਕਿਨਾਂ ਭੱਠੇ ਵਾਲੇ ਬਣਦੇ ਆ ਆਪਾਂ। ਖੜ ਜਾ, ਆਪਾਂ ਗੱਡੀ 'ਚ ਇੱਟਾਂ ਪਾ ਲਈਆਂ ਕਿਉਂਕਿ ਇਹ ਗੱਡੀ ਕੰਡਮ ਹੈ, ਇੱਕ ਇਹਦੀ ਲੱਤ ਕੰਡਮ ਹੈ, ਇੱਕ ਅੱਗੋਂ ਟੁੱਟ ਗਈ ਇਹ। ਤੇ ਇੱਟਾਂ ਸਾਰੀਆਂ ਉੱਥੇ ਲੈ ਕੇ ਜਾਣੀਆਂ ਇਹ।
ਜਿਹਨੂੰ ਐ ਕਹਤਾ ਵੀ ਇੰਨੇ ਵਜੇ ਇੱਥੇ ਪਹੁੰਚਣਾ, ਉਸੇ ਟਾਈਮ ਜਾਣਾ।
ਅੱਜ ਆਪਾਂ ਨੂੰ ਚੌਥਾ ਦਿਨ ਹੈ, ਚੌਥਾ ਦਿਨ।
ਭੱਠੇ ਵਾਲੇ ਬਣ ਜਾਓ, ਭੱਠੇ ਵਾਲੇ। ਭੱਠੇ ਵਾਲੇ ਵਾਂਗੂ ਇੱਟਾਂ ਗਿਣਿਆ ਕਰੋ, ਕਿਉਂਕਿ ਟਰਾਲੀ 'ਚ ਨਹੀਂ ਜਾਂਦੇ ਉਹ, ਉਹਨਾਂ ਵਾਂਗੂ ਇੱਟਾਂ ਚੱਕਣੀਆਂ ਪੈਣਗੀਆਂ। ਰੇੜੀ ਕੰਡਮ ਆ ਥੋੜੀ ਜਿਹੀ, ਇਹਦਾ ਟੁੱਟੀ ਪਈ ਹੈ ਵਿਚਾਰੀ, ਡੰਗਾ ਲਾਉਣੇ ਇਹਦੇ ਨਾਲ। ਇੱਟਾਂ 'ਚ ਭਾਰ ਖਾਸਾ ਹੁੰਦਾ।
ਬਾਹਰ ਨਿਕਲ ਗਿਆ। ਜਾਂ ਉਹਨੂੰ ਧਰੀ।
ਹੁਣ ਧਰਤੀ ਕਹਿੰਦਾ ਕਿ ਨਾ ਕਿ ਧਰੀ ਆ, ਜਦੋਂ ਕੁਛ ਗਏ ਨਹੀਂ।
ਹੈ ਓਏ ਨਹੀਂ ਅੱਛਾ।
ਜਦੋਂ ਨਾ ਤਾਂ ਤੂੰ ਧਰੀ ਆ, ਸਾਨੂੰ ਕਿਹੜਾ ਦੱਸਿਆ ਸੀ ਤੂੰ?
ਹਾਲੇ ਜਾਓ ਯਾਰ। ਆਪ ਹੀ ਧਰ ਦੇ ਆ, ਫਿਰ ਵੀ ਆਪ ਹੀ ਧਰ ਦੇ।
ਉਹ ਬਣਾਦਾ ਬਾਈ ਨੇ ਲੋਕ ਤੇ ਇੱਟ ਦਿੱਤੀ ਵਿੱਚ ਠੋਕ।
ਹੋ ਨਹੀਂ, ਕੋਈ ਪੁੱਠਾ ਲਫ਼ਜ਼ ਬੋਲਿਆ ਇਹਨੂੰ ਕੋਈ। ਮੈਂ ਜ਼ਰੂਰ ਖੜਾ।
ਉਹੀ ਕਿਉਂ ਖੜਾ ਹੈਗਾ? ਮੈਂ ਤੁਹਾਡੀ ਡਿਊਟੀ ਕਰਦਾ ਤੁਹਾਡੇ ਤੇ। ਤੇ ਅਸੀਂ ਲਾਵਾਂਗੇ ਭਾਈ ਉਹ ਜਾਲੀਆਂ ਕਿਹੜੀਆਂ ਤੁਸੀਂ ਪਹਿਲਾਂ ਵਾਲੇ ਬਲੌਗ 'ਚ ਦੇਖੀਆਂ ਹਨਾ, ਉਹ ਆਪਾਂ ਮੰਡੀਓਂ ਲਈਆਂ ਸੀ, ਉਹ ਇੱਥੇ ਲਾਉਣੀਆਂ ਭਾਈ। ਇਹ ਇੱਥੇ ਆਹ ਮਿਸਤਰੀ ਨੇ ਨਾ ਗੈਪ ਬਣਾਇਆ ਨਾ, ਇਹ ਇੱਥੇ ਲਾਵਾਂਗੇ। ਜਦੋਂ ਐਂ ਤਿਆਰ ਹੋ ਗਿਆ ਤੁਹਾਨੂੰ ਉਦੋਂ ਲਾਜ਼ਮੀ ਦਿਖਾਵਾਂਗੇ, ਛੱਤ ਦਿਖਾਵਾਂਗੇ। ਅੱਜ ਆਪਾਂ ਭਾਈ ਛੱਤ ਤੇ ਆਏ ਹਾਂ ਇਹਨਾਂ ਦੇ, ਤੇ ਤੁਹਾਨੂੰ ਛੱਤ ਤੇ ਲਾਜ਼ਮੀ ਦਰਸ਼ਨ ਮੇਲੇ ਕਰਾਵਾਂਗੇ। ਤੇ ਮਿਸਤਰੀ ਅੱਜ 2 in 1 ਹੋ ਗਏ, ਮਤਲਬ ਇੱਕ ਕੰਮ ਦੋ ਜਣੇ। ਤੇ ਉਧਰ ਮੇਰਾ ਬਾਈ ਸੰਧੂਰੀ ਬੰਨੀ ਫਿਰਦਾ ਪੱਗ।
ਕਰ ਲੈ।
ਤੇ ਰਾਤ ਇਹਨਾਂ ਦੇ ਵੀ ਛੱਤ ਪਈ ਹੈ, ਇਹਨੂੰ ਚੱਲ ਵਧਾਈਆਂ ਭਾਈ।
ਸਾਨੂੰ ਸੱਦਿਆ।
ਖੈਰ ਸਾਨੂੰ ਦੇਗ ਤਾਂ ਖਵਾਈ ਨਹੀਂ ਇਹਨੇ, ਉਹ ਤਾਂ ਗੁੱਸਾ ਹੈਗਾ ਮੈਨੂੰ ਇਹਦੇ ਨਾਲ ਭਾਈ ਪੂਰਾ।
ਨਹੀਂ ਸੱਦਿਆ।
ਤੇ ਊਂ ਚੱਲ ਇਹਨੂੰ ਵਧਾਈਆਂ ਜ਼ਰੂਰ ਦੇਵਾਂਗੇ ਭਾਈ। ਤੇ ਮਿਸਤਰੀ ਕਿੱਥੋਂ ਆਇਆ? ਮਿਸਤਰੀ ਆਇਆ ਬਠਿੰਡੇ ਤੋਂ। ਤੇ ਇੱਧਰ ਇਹ ਆ ਦੇਖ, ਆਹ ਕਿਹੜਾ ਆਪਸ਼ਨ ਆ ਨਾ, ਆਹ ਬਣਾ ਰੱਖੀ ਹੈ ਨਾ, ਇਹ ਦੋ ਬੱਠਲ ਧਰ ਕੇ ਤੁਸੀਂ ਦੋਨੇ ਜਣੇ ਚ ਕੰਮ ਚਲਾ ਸਕਦੇ ਹੋ, ਇਸ ਕਰਕੇ ਅਸੀਂ ਇਹ ਚੁਣਿਆ ਹੈਗਾ। ਤੇ ਸਾਡੀ ਭਾਈ ਲੜਾਈ ਵੀ ਹੋ ਗਈ ਸੀ ਮਿਸਤਰੀ ਨਾਲ ਤੜਕੇ, ਉਹ ਤੁਹਾਨੂੰ ਅਸੀਂ ਵਿਸਤਾਰ ਚ ਕਿਤੇ ਫੇਰ ਸਮਝਾਵਾਂਗੇ। ਥੋੜਾ ਜਿਹਾ ਦਿਖਾ ਦਿੰਦਾ ਖੈਰ ਮੈਂ ਤੁਹਾਨੂੰ, ਇਹ ਆਹ ਨਹੀਂ ਕਿਹੜੀ ਚੀਜ਼ ਆ, ਇਹ ਹੁਣ ਤੁਸੀਂ ਆਪ ਹੀ ਸਮਝੋ ਕਿਹੜਾ ਸਮਝਦਾਰ ਹੋਊ ਬੰਦਾ ਇੱਥੇ। ਕੰਧ ਅਸੀਂ ਜਾਣੀ ਕਿ ਇੱਧਰ ਉੱਧਰ ਕਰਵਾਤੀ ਯਾਰ ਲੜ ਕੇ, ਦਾੜੋ ਦਾੜੀ ਹੋ ਗਈ ਸੀ ਖੈਰ ਇਹਨਾਂ ਅਸੀਂ ਤੜਕੇ, ਪਰ ਮੰਨ ਗਿਆ ਇਹ, ਮੰਨ ਗਿਆ ਨਹੀਂ ਮਨਾਇਆ ਇਹਨੂੰ ਕੁੱਟ-ਕੁੱਟ ਕੇ। ਮਿਸਤਰੀਆਂ ਨੇ ਭਾਈ ਚੁੱਲ੍ਹਾ ਚੌਂਤਰਾ ਥੋੜਾ ਜਿਹਾ ਤਾਂਹ ਲੈ ਗਈ ਤੇ ਮੈਂ ਤੁਹਾਨੂੰ ਦਿਖਾਉਣਾ ਸੀ।
ਕਿਆ ਬਾਤ ਹੈ, ਲੱਗਦਾ ਆਉਂਦੀ ਹੈ ਨਾ ਕਿਲੇ ਦੀ ਫੀਲਿੰਗ। ਐਂ ਲੱਗਦਾ ਕਿ ਮੈਂ ਰਾਜਸਥਾਨ ਦੇ ਕਿਲੇ 'ਚ ਆ ਕੇ ਉਹਨੇ। ਆਹ ਜਾਲੀਆਂ ਦਾ ਟ੍ਰੈਂਡ ਆ ਸਭ ਤੋਂ ਪਹਿਲਾਂ ਭਾਈ ਰਾਜਸਥਾਨ ਦੇ ਵਿੱਚ ਦੇਖਿਆ ਗਿਆ ਸੀਗਾ। ਤੇ ਆਪਣਾ ਮਿਸਤਰੀ ਖੜਾ ਢੋਲ ਤੇ, ਇਹ ਕੀ ਲਾਉਂਦਾ ਹੈ?
ਸਾਲ।
ਸਾਹ ਇਦਾਂ ਲਾਉਣਾ ਲਾਈ ਜਾਂਦਾ ਨਾ ਓਏ।
ਕਿਉਂ ਤਾਂ ਕਰਦਾ ਸਾਲ।
ਇਹ ਕਿੱਧਰ ਗਿਆ? ਲੁਕੋ ਲਿਆ, ਉਹ ਲੁਕੋ ਲਿਆ। ਇਹ ਆਹ ਸਿੱਟਤਾ ਪਈ ਇਹਨੇ। ਇਹ ਦਮ ਲੈਣਾ ਕਈ ਵਾਰੀ ਲਾ ਲੈਂਦਾ ਖਰਾ ਇੱਥੇ। ਤੇ ਇਹ ਬੁਰਜੀ ਮਤਲਬ ਵਿੰਗੀ ਕੱਢੀ ਜਾਂਦਾ ਹੋਵੇ। ਕਈ ਵਾਰੀ ਐਂ ਵੀ ਹੋ ਜਾਂਦਾ, ਕੌਲਾ ਤਾਂ ਆ ਗਿਆ, ਭੱਜ ਲਓ। ਤੇ ਇੱਥੇ ਧਰਾਂਗੇ ਅਸੀਂ ਗਾਡਰ।
ਆਇਆ ਨਹੀਂ ਕੌਲਾ ਫਿਰ? ਕੌਲਾ ਆਇਆ ਨੀ?
ਹੈਂ?
ਕੌਲਾ ਆਇਆ ਨਹੀਂ?
ਕੌਲਾ ਨਾ ਯਾਰ, ਕਾਹਨੂੰ ਸਿੱਟਣਾ?
ਇਹਦਾ ਆ ਗਿਆ ਫਿਰ ਕੌਲਾ।
ਕੌਲਾ ਆ ਗਿਆ, ਭੱਜ ਲਓ।
ਮੜੀ।
ਹੁਣ ਆਪਾਂ ਭਾਈ ਇਹ ਤੋਂ ਬਾਅਦ ਛੱਤ ਪਾਵਾਂਗੇ, ਤੁਹਾਨੂੰ ਛੱਤ ਤੇ ਮਿਲਦੇ ਆ ਨਾ। ਤੇ ਮਿਸਤਰੀ ਨੇ ਭਾਈ ਇੱਥੋਂ ਤੱਕ ਜੁਗਾੜ ਕਰਤਾ ਸੀ, ਢੋਲ ਢਾਲ ਚੱਕੀ ਫਿਰਦੇ ਆ।
ਧਰ ਲਾ ਬਾਈ, ਧਰ ਲਾ।
ਹਾਂ, ਪਰੇ ਲੈ ਜਾ, ਉਧਰ ਲੈ ਜਾ ਢੋਲ ਜਾ ਹੌਲਾ।
ਪੈ ਰਹਿਣ ਦੇ, ਪੈ ਦੋ ਹੀ ਪਈ ਰਹਿਣ, ਦੋ ਹੀ ਪਈ ਰਹਿਣ ਦੇ, ਪੈ ਰਹਿਣ ਦੋ।
ਆਹ ਬੁਰਜੀ ਕੱਢਦੇ ਹੋਣਗੇ ਨਾ ਓਏ।
ਲੈ ਇਧਰੋਂ।
ਨਾ ਕੰਧ ਨਹੀਂ ਲਾਉਣਾ
ਉਧਰ ਪਿੱਛੇ ਵੀ ਦੋ ਰਦੇ ਲਾਵਾਂਗੇ ਤੇ ਉਹ ਚਾਦਰਾਂ ਹੀ ਪਾਵਾਂਗੇ ਆਪਾਂ, ਉਹ ਪੰਗਾ ਕਿਹੜੀਆਂ ਆਹ।
ਮਤਲਬ ਕੌਲੀ ਲਾਵਾਂਗੇ। ਤੂੰ ਲਾ ਤਾਂ ਸੀ ਕਰਾਂ, ਆਪੇ ਧਰ ਦੂੰਗਾ, ਤੂੰ ਲਾ।
ਕੌਲਿਆਂ ਦੇ ਦੋਨੇ ਦੇ ਗਾੜ ਦੀ।
ਤੇ ਕੱਲ ਅਸੀਂ ਉਹ ਫਰਸ਼ ਵਾਲਾ ਕੰਪਲੀਟ ਕਰਤਾ ਸੀ ਕੰਮ ਖਰਾ ਅੰਦਰ।
ਢੋਲ ਨਾਲ ਮੜਿਆ ਨਾਲ ਕਰ।
ਰਹਿਣ ਦੇ ਤੂੰ ਯਾਰ।
ਤੂੰ ਡਰਦਾ ਕਾਹਨੂੰ ਆ ਯਾਰ? ਡਰਦਾ ਕਾਹਨੂੰ?
ਮਿਸਤਰੀ ਨੇ ਆਹ ਕੌਲਾ ਦਿੱਤਾ ਕੱਢ ਹਨਾ, ਤੇ ਉਹਨੂੰ ਦਿੱਤਾ ਉਹਨੇ ਛੱਡ, ਤੇ ਆਹ ਦਿੰਦੇ ਹੁਣ ਕੌਲਾ ਕੱਢ।
ਯਾਰ, ਐਡੀ ਕਿੱਡੀ ਗੱਲ ਹੈ।
ਕੌਲਾ ਲੈ ਕੱਢ ਦੇ। ਉਹ ਸਾਲ ਨਹੀਂ ਰਹੇ।
ਦਮ ਲੈਣਾ।
ਨਾ ਲਾ ਨਹੀਂ।
ਅੰਦਰੋਂ ਗਈਆਂ ਲੱਗਦੀਆਂ ਜਾਲੀਆਂ ਨਾ। ਇਹ ਉਹਨਾਂ ਦੇ ਵਿੱਚ ਕਿਹੜੇ, ਮੈਂ ਤੁਹਾਨੂੰ ਇੱਕ ਚੀਜ਼ ਦੱਸਣੋਂ ਭੁੱਲ ਗਿਆ ਅੱਜ ਨਾ।
ਲੋੜ ਹੀ ਹੋਈ ਸੀ ਇਹਦਾ।
ਤੇ ਪਰਸੋਂ ਆਪਾਂ ਲਏ ਸੀ ਨਾ ਪਾਵੇ ਹਨਾ, ਇਹਦੇ ਵਿੱਚ ਕਿਹੜੇ ਫਰੇਮ ਆ ਉਹਨਾਂ ਦੀ, ਆਹ ਚੀਜ਼ ਪਤਲੀ ਹੈ। ਕਿਹੜੇ ਆ ਪਾਵਿਆਂ ਦੇ ਵਿੱਚ ਕਿਹੜੇ ਝਿਰੀਆਂ ਲਾ ਲਓ ਹਨਾ, ਇਹ ਥੋੜ੍ਹੀਆਂ ਜਿਹੀਆਂ ਰੈਲੀਆਂ ਹੈ। ਤੇ ਆਹ ਚੀਜ਼ ਜਿਹੜੀ ਜਾਲੀ 'ਚ ਫਿੱਟ ਹੁੰਦੀ ਹੈ, ਇਹ ਥੋੜ੍ਹੀ ਜਿਹੀ ਪਤਲੀ ਹੈਗੀ। ਤਾਂ ਜੋ ਵੀਰਾਂ ਨੂੰ ਟੱਕਰਾਂ ਲਾਜ਼ਮੀ ਕਹਾਂਗੇ ਆਪਾਂ ਉਹਨਾਂ ਨੂੰ ਵੀ ਇਹਦੀ ਸੈਟਿੰਗ ਹੁੰਦੀ ਨਹੀਂ ਸਹੀ, ਇਹਦੇ ਵਿੱਚ ਪਲੇ ਰਹਿੰਦੀ ਹੈ ਬਹੁਤ ਵੱਡੀ। ਆਹ ਚੀਜ਼ ਹਰ ਕਿਸੇ ਆਹ ਡਲੀਆਂ ਲਾਂਗਾ ਦੇਖ, ਇਹ ਆਹ ਲਾਂਗਾ ਨਾ, ਇਹ ਆਹ ਸੀ, ਇਹ ਪਹਿਲਾਂ ਡਲੀਆਂ ਲਾਂਗਾ, ਫਿਰ ਮਸਾਲਾ ਭਰਿਆ ਨਾ। ਕਈ ਵਾਰੀ ਲੋਕ ਕੋਠੀਆਂ ਦੇ ਤਾਂ ਜਾਲੀ ਬੰਨ੍ਹਦੇ ਆ, ਆਹ ਚੀਜ਼ਾਂ ਦਾ ਟ੍ਰੈਂਡ ਹੈਗਾ, ਇਹ ਲਾਉਂਦੇ ਆ ਨਾ ਜ਼ਿਆਦਾਤਰ। ਤਾਂ ਇਹਨਾਂ ਦੇ ਵਿੱਚ ਪਲੇ ਹੈ, ਹੋ ਸਕਦਾ ਫਰੇਮ ਇਹਨਾਂ ਦਾ ਗਲਤ ਹੋਵੇ ਫਰਮਾ, ਤੇ ਜੇ ਉਹਨਾਂ ਨੂੰ ਕਵਾਂਗੇ ਜਾਂ ਬਾਕੀ ਦੇਖਦੇ ਹੁਣ ਵੀਡੀਓ ਵੀਰ ਹੈ ਨਾ, ਤੇ ਇਹ ਉਹਨਾਂ ਨੂੰ ਲਾਜ਼ਮੀ ਪੁੱਛਾਂਗੇ ਜਾਂ ਕਵਾਂਗੇ ਵੀ ਆਹ ਚੀਜ਼ ਫਿੱਟ ਫਿੱਟ ਹੋਣੀ ਚਾਹੀਦੀ ਇਹਦੇ ਵਿੱਚ, ਫਿਰ ਜਾ ਕੇ ਕਿਤੇ ਗੱਲ ਬਣਦੀ ਹੈ। ਉਹ ਲੋਕ ਦਾ ਥਾਂ ਦਾ ਬਣਾਤਾ, ਪਰ ਲੱਗਦਾ ਤਾਂ ਨਹੀਂ ਨਾ। ਤੇ ਅਸੀਂ ਤੜਕੇ ਘੱਟੋ ਘੱਟ ਤੇ 1 ਘੰਟਾ ਖਰਾਬ ਕਰਤਾ ਹੋਊਗਾ, ਤੇ ਇਸ ਕਰਕੇ ਕਈ ਵਾਰੀ ਬੰਦੇ ਦਾ ਬਲੱਡ ਵੱਧ ਜਾਂਦਾ ਹੁੰਦਾ। ਭੰਨ ਵੀ ਲੈਣੇ, ਨੁਕਸਾਨ ਵੀ ਹੋ ਸਕਦਾ ਹੈਗਾ। ਇਹਦਾ ਨੀਵੀਂ ਜਗ੍ਹਾ 'ਚ ਹੈ, ਉਹ ਤਾਂ ਕਦੋਂ ਲਾਉਣੇ ਆ ਨਾ ਉੱਥੇ, ਤੇ ਉੱਥੋਂ ਐ ਨਹੀਂ ਪਤਾ ਤਾਂ ਬਾਂਦਰ ਵਾਂਗੂ ਲੰਗੋਟੀ ਖਾ ਕੇ ਥੱਲੇ, ਫੇਰ ਨਹੀਂ ਰਹਿੰਦਾ ਕੁਛ ਪੱਲੇ, ਕਿਉਂਕਿ ਟੁੱਟ ਜਾਂਦੀਆਂ ਇਹ ਫਿਰ।
ਹੋ ਗਈ ਬੱਲੇ ਬੱਲੇ।
ਤੇ ਮਿਸਤਰੀਆਂ ਦਾ ਸਾਡੇ ਕਹਿੰਦਾ ਹੋ ਗਈ ਬੱਲੇ ਬੱਲੇ।
ਅਸੀਂ ਭਾਈ ਫੀਤਾ ਲਾ ਕੇ ਉਹ ਅਸੀਂ ਵੱਡੇ ਗਾਡਰ ਨਾਲ ਪੰਗਾ ਲੈਂਦੇ ਹਾਂ ਹੁਣ।
9 4 ਤਿੰਨ ਵੱਢਦੀਆਂ ਚ ਕਢਾ ਦੀਆਂ।
9 4 9 ਫੁੱਟ 3 ਇੰਚ। ਠੀਕ ਹੈ ਜੀ। ਗਾਡਰ ਕਿਹੜਾ ਹੈਗਾ?
ਹਾਂ ਪਿਆ ਬੜਾ ਗਲਾਇਆ ਪਾਸੇ ਵੱਢੀ।
ਗਾਡਰ ਆ ਪਿਆ ਭਾਈ ਵੱਡਾ, ਇਹ ਤੋਂ ਗਲਿਆ ਜਿਹਾ ਪਾਸਾ ਕਿਹੜਾ ਹੈਗਾ? ਆਹ ਹੈਗਾ ਨਾ। ਤੇ ਆਪਾਂ ਇਹਦੇ ਨਾਲ ਲਾਉਣੇ ਆ ਟੱਕਰ। ਆਪਾਂ ਗਾਡਰੀ ਦਾ ਕਲਿਆਣ ਕਰਤਾ ਸੀ, ਇਹ ਤੋਂ ਵੜਤੀ ਥੋੜੀ ਨਿਸ਼ਾਨੀ ਯਾਰ ਲਾਈ ਥੋੜੀ ਜਿਹੀ ਇੱਧਰ ਸੀ ਨਾ, ਥੋੜਾ ਜਿਹਾ ਫਰਕ ਪਾਤਾ ਅੱਧੇ ਸੂਤ ਤੋਂ ਘੱਟ। ਚੱਲ ਦੇਖੀ ਜਾਊ, ਜਾਂ ਤਾਂ ਫਿਰ ਗਾਲਾਂ ਲਈ ਲਵਾਂਗੇ ਉਦੋਂ। ਮਿਸਤਰੀ ਉਹ ਮਿਣ ਕੇ ਦਿੱਤੀਆਂ ਸੀ ਬੁਰਜੀਆਂ, ਇੱਥੇ ਐਸ ਲੋਟ ਪਾਉਣੀ ਹੈ, ਇਹ ਐਸ ਲੋਟ ਆਏਂ।
ਬੁਰਜੀ ਤਾਂ ਨਹੀਂ ਚੱਲ
ਤੇ ਥੋੜੀ ਜਿਹੀ ਨਾ ਮੈਂ ਨਿਸ਼ਾਨੀ ਗਲਤ ਵੜਤੀ ਯਾਰ, ਆ ਦੇਖ ਇੱਥੋਂ। ਤੇ ਧਰਨ ਵੇਲੇ ਪਤਾ ਲੱਗੂ, ਜਾਂ ਤਾਂ ਫਿਰ ਸ਼ਾਮ ਪਈ ਜਾਊਗੀ। ਚੱਲ ਵੈਲਡ ਕਰਾ ਲਿਆਵਾਂਗੇ ਇੱਥੋਂ।
ਉਹ ਗਲੇ ਦੇ ਲਿਆਉਣ ਵਾਲੇ
ਇੱਥੇ ਆ ਪਾਣੀ ਆ ਚੀਚੀ ਕੋਲੇ ਮੇਰੇ
ਧਰਤਾ ਬਈ ਮੁੰਡਿਆਂ ਨੇ ਗਾਡਰ ਆ ਸੀ ਬਈ, ਮਸਾਂ ਧਰਿਆ, ਬਹੁਤ ਭਾਰੀ ਸੀ ਕਿਉਂਕਿ ਇਹ ਸਾਡੀਆਂ ਬੁਰਜੀਆਂ ਹਲਦੀਆਂ ਸੀਗੀਆਂ।
ਆ ਪਿਆ ਇਹ ਸਾਰਾ ਦੇ ਵਾਂਗੂ ਮਾੜਾ ਮੋਟਾ ਘਾਟਾ ਦੇ।
ਤੇ ਉਹਨੇ ਲੇਬਲ ਕੱਢੀ ਜਾਂਦੇ ਖਰਾ। ਤੇ ਲੇਬਲ ਦਾ ਕੀ ਕਹਿਣਾ ਇਹਨਾਂ ਦਾ, ਕਹਿੰਦੇ ਇੱਕ ਰਜ਼ਾ ਨਾ ਉਧਰ ਨੂੰ ਨੀਵਾਂ ਰੱਖਾਂਗੇ ਇੱਧਰ।
ਆਹ ਇੱਥੇ ਪਾਣੀ ਆ ਇਹਦੇ ਇੱਥੇ ਬਰਾਬਰ ਆ।
ਤੇ ਜੱਦੋ ਜਹਿਦ ਕਰੀ ਜਾਂਦੇ ਆ, ਦੇਖਦੇ ਕੀ ਕਹਿੰਦੇ ਆ ਯਾਰ ਇਹ।
ਠੀਕ ਆ, ਨੀਵੀਂ ਆ ਫਿਰ। ਜੇ ਉੱਚਾ ਹੁੰਦਾ ਤਾਂ ਫਿਰ ਥੱਲੇ ਹੁੰਦਾ ਪਾਣੀ, ਸਮਝ ਗਿਆ?
ਉਹ ਤੂੰ ਦੇਖ ਲਾ, ਮੈਨੂੰ ਨੀ ਪਤਾ।
ਦੇਖ ਲਿਆ ਮੈਂ।
ਲੈ ਕੇ ਫੜ ਪਿਆ ਉਹਦੀ।
ਤੂੰ ਨਿਸ਼ਾਨੀ ਦੱਸ ਦੇ ਪਾਣੀ ਕਿੱਥੇ ਹੈ। ਹਾਂ ਖੜੇ ਰਹੋ ਫੜ ਕੇ। ਹਾਂ
ਛੱਡ ਦੇ, ਛੱਡ ਦੇ, ਛੱਡ ਦੇ।
ਉਹਨੇ ਉਧਰੋਂ ਭਾਈ ਅੰਗੂਠਾ ਲਾ ਲਿਆ, ਪਾਣੀ ਇੱਧਰ ਨਿਕਲਦਾ ਨਹੀਂ ਆ। ਦੇਖ ਨਾ ਆਉਂਦਾ ਹੀ ਨਹੀਂ, ਸਵਾਲ ਫਾਇਦੇ ਨਹੀਂ। ਇਹ ਹੁਣ ਆਊਗਾ, ਛੱਡਤਾ ਉਹਨੇ।
ਲੈ ਗਲੇ ਫੜ ਤੂੰ ਪੈਪ ਆ, ਪੈਪ ਫੜੇ ਤੂੰ।
ਕੀ? ਅੱਛਾ ਪੈਪ।
ਗਾਟੇ ਨੂੰ ਖਾ ਮਾੜਾ ਬੈਂਗ ਹੈ ਜੀ। ਕੋਈ ਬਾਹਰ ਨਾ ਕੋਈ ਪਟਾ ਫਟਾਈ ਕਰਨ ਨੂੰ।
ਆਪਾਂ ਕਰਦੇ ਹਾਂ ਛੱਤ ਦੀ ਤਿਆਰੀ।
ਉਹ ਤਿਆਰੀ ਤੈਨੂੰ ਕਿਵੇਂ ਲੱਗਦਾ ਸੂਤ ਇਧਰਲੇ ਪਾਸੇ ਨੀਵਾਂ ਲੱਗਦਾ?
ਬਈ ਅੱਖਾਂ ਨਾਲ ਤਾਂ ਨਹੀਂ ਪਤਾ ਲੱਗਦਾ, ਕਿੱਥੋਂ ਪਤਾ ਲੱਗਦਾ?
ਨਹੀਂ ਪਤਾ ਲੱਗਦਾ ਪਾਣੀ ਦਾ।
ਨਹੀਂ, ਕੁਝ ਵੀ ਨਹੀਂ ਪਤਾ ਲੱਗਦਾ ਬਾਈ ਯਾਰ। ਓਏ ਅੱਖਾਂ ਨਾਲ ਕਿੱਥੋਂ ਪਤਾ ਲੱਗਦਾ ਹੈਗਾ ਇਹ? ਇਹਦਾ ਲੇਵਲ ਕੱਢੋ, ਲੇਵਲ ਇਹਦਾ ਉੱਚੇ ਨੀਵੇਂ ਦਾ।
ਕੱਢਦਾ ਲਿਆ।
ਕੀ ਕਹਿੰਦਾ ਲੇਵਲ?
ਲੈ ਵਾਲੇ ਕਹਿੰਦਾ ਸਹੀ ਹੈ।
ਜਦੋਂ ਕੱਟਿਆ ਰਦੇ ਨਾਰਮਲ ਰਦੇ ਤੋਂ ਘੱਟ ਆ ਥੋੜ੍ਹੀ ਜਿਹੀ। ਪੂਰਾ ਰਦਾ ਨਹੀਂ ਨਹੀਂ ਘੱਟ।
ਮੀਂਹ ਦਾ ਪਾਣੀ ਤਾਂ ਆਊ ਬਾਹਰ।
ਹਾਂ, ਪਾਣੀ ਤੋਂ ਡੋਲ ਕੇ ਦਿਖਾਵਾਂਗੇ ਤਾਂ ਵੀ ਪਤਾ ਲੱਗਦਾ।
ਇਹਨਾਂ ਨੂੰ ਮਾਲਕਾਂ
ਚੱਲ ਫਿਰ ਜੋੜ ਦੇ ਦਾਂਗੇ।
ਉਹਦਾ ਡੋਲ ਕੇ ਤਾਂ ਆਪੇ ਦਿਖਾਏਗਾ, ਜੇ ਘਟਿਆ ਤਾਂ ਉਧਰੋਂ ਚੱਕ ਲਾਂਗੇ ਪਿੱਛੋਂ, ਮਸਾਲਾ ਪਾ ਦੇਂਗੇ, ਗੁਲਟਾਂ ਲਾ ਦੇਂਗੇ, ਹੋਰ ਕੀ।
ਲੈ ਇਹ ਚੱਕ ਲੈ।
ਚਲੋ ਇਹਦਾ ਹੱਲੀ ਜਾਂਦੇ ਆ।
ਇਹਦਾ ਤਾਂ ਫਿਰ ਹੁਣ ਗਿੱਲਾ ਹੈ।
ਤੇਰਾ ਤਾਂ ਪੁੱਛਣਾ ਵੀ ਖਾ ਦੇਣਾ ਹੁਣ ਨਹੀਂ।
ਇਹ ਨਾ ਭੋਰਾ ਵੀ ਨਾਲ ਇਹਦੇ ਐਂ ਕੋਈ ਵੀ ਚੀਜ਼ ਲੱਗਣ ਨਹੀਂ ਦੇਣੀ, ਫੇਰ ਆ ਬਸ ਐਂ ਚੱਲਿਆ ਹੁਣ ਉੱਤੇ ਦੇ।
ਕਿਤੇ ਕਿਤੇ
ਹਾਂ।
ਪਤਾ ਨਹੀਂ ਗਾਰਡਨ ਜਾਈ।
ਹੈ।
ਉਹ ਗਾੜੀ ਚੱਕ ਕੇ ਮੜੀ ਵਿਚਾਲੇ ਕਰਾਂਗਾ ਸੈਂਟਰ 'ਚ, ਜਿਵੇਂ ਆ ਵਿਚਾਲੇ ਪਈ ਆ ਉਹ ਠੀਕ ਆ।
ਇੱਕ ਮਿੰਟ ਪਤਾ ਹਾਂ ਕਰਕੇ
ਢੋਲ ਪਰ ਤੂੰ ਕੋਲੇ ਕਰ।
ਏ ਲਾ ਚੱਲ, ਹਾਂ ਚੱਲ ਬਸ।
ਇੱਥੇ ਬਸ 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 ਬਸ, ਹੁਣ ਡਗਰੀ ਨਹੀਂ ਇਸ ਪਾਸੇ।
ਬਹੁਤ ਭਾਰੀ ਆ ਬਾਈ, ਬੱਤੇ ਬੱਤੇ ਲਾਉਣੇ ਪੈਂਦੇ ਆ ਕਈ ਵਾਰੀ, ਥੱਲੇ ਆ ਜਾਂਦਾ ਹੁੰਦਾ ਕੋਈ ਬੰਦਾ।
ਆਇਆ ਵੀ ਕਿਹੜਾ ਹੁੰਦਾ।
ਜਾਈ ਕਲੇ ਫੜਾਈ ਫੜਾਈ।
ਚਲੋ ਇੱਕ ਤਾਂ ਛੱਤ ਦੇ ਨਾ ਜਦੋਂ ਆ ਜੇ ਨਾ ਕੰਮ, ਉਦੋਂ ਭੁਚਾਲ ਪਾ ਦਿੰਦੇ ਆ ਬੰਦੇ। ਐ ਨਹੀਂ ਔੜਦਾ ਸੀ, ਕੀ ਕਰਨਾ।
ਇੱਕ ਮਿੰਟ ਕਾਹਨੂੰ।
ਉਹ ਇਹ ਕਹਿੰਦਾ ਕਾਹ ਨਾ ਕਰ ਯਾਰ, ਲੈ। ਪਹਿਲਾਂ ਤਾਂ ਉੱਥੇ ਬੋਲ ਮਾਰ ਲਿਆ, ਕਹਿੰਦਾ ਆ ਜਾ ਓਏ, ਤੇ ਹੁਣ ਫੜਦੇ ਨਹੀਂ ਇੱਟਾਂ, ਮੈਨੂੰ ਡੂਢ ਘੰਟਾ ਹੋ ਗਿਆ ਖੜੇ ਨੂੰ।
ਹੋਰ ਮੱਤ ਪਾ ਉਹਦੀ।
ਜਦੋਂ ਮੈਂ ਧਰਤਾ ਉਹਦੀ ਮਰਜ਼ੀ ਹੋਇਆ
ਕਿੱਥੇ ਪਿਆ ਤੇਰਾ ਮੋਬਾਈਲ?
ਟਰੈਲੀ
ਹੈ ਨਹੀਂ ਕੰਮ ਦੇ ਇਹ।
ਕੰਮ ਦੇ ਹੁੰਦੇ ਤਾਂ ਛੋਡੇ ਹੋਣਾ ਸੀ।
ਇਹ ਨਾ ਜੇ ਕੰਮ ਦੇ ਹੁੰਦੇ ਸੋਡੇ ਹੀ ਆਉਣਾ ਸੀ ਇੱਥੇ।
ਲੈ।
ਲੈ, ਕਿਵੇਂ ਮੈਂ ਆਖਿਆ ਧਰਤੀ ਉਹਦੀ ਬਣਦੀ ਹੈ। ਇਹ ਨਾ ਲਹੂ ਨਾ ਪੀ। ਤਜਿੰਦਰ ਕੇ ਜਜਿੰਦਰ ਦਾ ਨਾਂ ਤੇਰਾ ਹਰਜਿੰਦਰ ਗਿਆਨਾ। ਇੰਨੀ ਵਾਰ ਆਪਣੀ ਲੱਗਦੀ ਨਹੀਂ ਖੈਰ ਉੱਥੇ ਨਾ ਉਨੀ ਕਿੱਥੋਂ ਕੈਚ ਕਰਦਾ।
ਲਿਆ ਮੈਂ।
ਉਹ ਸਾਡੇ ਸੀਨ ਆ ਇੰਪੋਰਟੈਂਟ ਆ, ਆਹੀ ਦੋ ਸੀਨ ਆ ਮੇਰੇ। ਉਹ ਮੇਰੇ ਆਉਂਦੇ ਕੋਈ ਧਰ ਦੋਗੇ ਤੁਸੀਂ, ਸੀਨ ਖਰਾਬ ਹੋ ਜੂਗਾ। ਕਿਉਂ ਬਣਦਾ
ਨਹੀਂ ਤਾਂ ਕੀ ਬਰਾਬਰ ਹੈ।
ਨਹੀਂ ਬ్రో, ਅੱਗੇ ਅੰਦਰ ਨੂੰ ਖਿੱਚ ਨਾ, ਬਾਹਰ ਨੂੰ ਕੱਢ, ਬਾਹਰ ਲੈ ਜਾਂਦਾ ਗਾਇਜ਼ ਨੇ ਨਾ ਬਾਹਰ ਕਰਦਾ।
ਲੋਨ ਡਲਾ ਦੇ।
ਪਰ ਇਹਨੂੰ ਭੈੜੀ ਲੱਗਦੀ ਆ। ਬਾਹਰ ਨੂੰ ਢਾਲ ਭੈੜੀ ਲੱਗੂਗੀ ਨਾ, ਉਰਲੇ ਪਾਸੇ ਨੂੰ ਆਊਗਾ।
ਕਈ ਲੋਕ ਬਾਹਰ ਨੂੰ ਟਾਲ ਕਰ ਦਿੰਦੇ ਆ, ਉਹ ਘਰੇ ਇੰਨੀ ਭੈੜੀ ਲੱਗਦੀ ਹੈ ਨਾ, ਮੈਂ ਦੇਖਿਆ ਉਹ ਪਾਣੀ ਪੂਣੀ ਦਾ ਚੱਕਰ ਨਹੀਂ ਹੁੰਦਾ, ਮੀਂਹ ਤਾਂ ਰੋਜ਼ ਪੈਂਦੇ ਨਹੀਂ, ਬਾਹਲੀ ਭੈੜੀ ਲੱਗਦੀ ਹੈ।
ਭੈੜੀ ਲੱਗਦੀ ਆ, ਪੰਗਾ ਇਹ। ਊਂ ਹੀ ਭੈੜੀ ਲੱਗਦੀ ਆ।
ਨਹੀਂ ਬਾਹਰ ਹਾਂ, ਤੁਸੀਂ ਕਹਿੰਦੇ ਛੋਟਾ ਛੋਟਾ ਹੈ ਇਹ, ਬਹੁਤ ਵੱਡਾ ਹੈ।
ਕਿਹੜਾ ਆਹਾ?
ਹਾਂ, ਕਿੱਡਾ ਬਾਹਰ ਥੋੜਾ ਹੈ।
ਇਹ ਤਾਂ ਸਹੀ ਹੈ, ਉਹ ਇਹ ਤਾਂ ਸਹੀ ਹੈ, ਇਹਦਾ ਛਟਕਾਂ ਲੈ ਕੇ ਆਉਂਦਾ ਪਿਆ,
ਛੜੀਆਂ
ਇਹ ਤਾਂ ਸਹੀ ਹੈ।
ਵਧੀਆ ਬਣ ਗਿਆ ਗਿਆੜ ਨਾ ਹੈ। ਆਏ ਤਾਂ ਫਿਰ ਹੁਣ
ਤੇ ਆਇਆ ਉੱਥੇ ਕੋ ਜਮਾ ਕੱਕਾ ਚੱਲ ਜੂਗਾ।
ਓਏ ਥੋੜਾ ਤੇਜ਼ ਮਸਾਲਾ ਪਾਉਣਾ ਸੀ ਤੂੰ,
ਤੇਜ਼ ਆ, ਤੇਜ਼ ਤੇਜ਼ ਤੇਜ਼।
ਪਾ ਦੇ
ਜਾ।
ਕਰੰਡੀ।
ਤੇਜ਼ ਹੀ ਆ ਆਇਆ ਇਹ ਪਹਿਲਾਂ ਨਹੀਂ।
ਆਪਾਂ ਉੱਥੇ ਹਜੇ ਮਿੰਟਾਂ ਨਹੀਂ ਆਈ ਉਹ
ਕਿਉਂ ਨਹੀਂ ਪਾਉਂਦਾ ਲੱਗੇ ਸਗੋਂ ਢਵੇ ਤੋਂ ਲੱਗ ਜਾਂਦਾ ਸੀ।
ਪਹਿਲਾਂ ਇਹ ਮਸਾਲਾ ਹੀ ਪਿਆ, ਤੇਜ਼ ਹੀ ਆ।
ਆਈ ਉਹ
ਚਲੋ
ਉਹ ਗਿਆ, ਉਹ ਤਜਿੰਦਰ ਕਿੱਧਰ ਗਿਆ? ਉਹ
ਆਹ ਨਾ ਅਸੀਂ ਕਹਿੰਦੇ ਬੋਲਦਾ ਨਹੀਂ।
ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ।
ਜਦੋਂ ਇੱਧਰ ਦੀ ਕੰਧ ਨਿਕਲ
ਅੱਗੇ ਦੇਖੀ, ਆ ਦੇਖੀ।
ਚੱਲ ਬਾਹਰ ਕੱਢ ਮੇਰੇ ਕੰਨੀ, ਚੱਲ।
ਜਿੱਧਰ ਇਹ ਖੜਾ ਹੈਗਾ ਉਰਲੇ ਪਾਸੇ ਇੱਧਰ ਸਾਰੀ ਕੰਧ ਨਿਕਲੂਗੀ, ਚੱਕੀ ਜਾਂਦਾ ਕਿ ਫੇਰ ਹੋਊਗੀ।
ਬਸ ਸਹੀ ਹੈ।
ਆ ਤੇਰਾ ਲੱਗੂਗਾ।
ਲੱਗ ਗਿਆ। ਇਹ ਕੌਣ?
ਚਲਾ ਦੇ, ਚਲਾ ਦੇ।
ਤੈਨੂੰ ਮੈਂ ਫੋਨ ਮਾਰੇ, ਚੱਕ ਹੀ ਨਹੀਂ। ਮੈਂ ਇੱਥੋਂ ਜਾਂਦਾ ਉੱਥੋਂ।
ਟਾਟ ਮਾਰ ਲਾ ਬਈ ਮੜਾ। ਉਹਨਾਂ ਕੰਮ ਕਾਲਾ ਇੱਥੇ ਕਰੇ ਕੰਮ ਚਾਹੀਦਾ ਜੀ। ਕਿੰਨੇ ਹੁਣ ਕਰੀਏ ਆਸਾਂ ਹੈ।
ਚੱਲ ਵਧੀਆ, ਸ਼ਾਬਾਸ਼ ਏ ਭਰਾਵਾ ਫਿਰ।
ਆਸਮਾਨ
ਲੈ
ਚੱਲਦੀਆਂ ਮੈਂ ਡਿੱਗੂਗੀ।
ਪਾਣੀ ਲਿਆਵਾਂ?
ਨਹੀਂ ਹੁੰਦਾ ਸੈੱਟ ਹੁੰਦਾ ਡਰ ਲੱਗ ਰਿਹਾ ਹੋ ਗਿਆ।
ਰਾਤ ਮੈਂ ਤਾਂ ਫੇਰ ਵੀ ਡਿੱਗੂਗੀ, ਅੰਦਰ ਆ ਕੇ ਡਿੱਗ ਪੂੰਗੀ ਉਰੇ।
ਆ ਗਿਆ ਨਾ।
ਆਏ ਮੂਹਰੇ ਹੁਣ ਤੋਂ ਆਏ ਕਿਵੇਂ ਨਿਗਾਹ ਰੱਖ ਲਾਂ ਮੈਂ?
ਇਹ ਪਾਇਆ।
ਨਹੀਂ ਨਹੀਂ, ਸਹੀ ਹੈ, ਸੋਹਣਾ ਹੈ।
ਸਹੀ ਗੱਲ ਆ।
ਓਕੇ ਜੀ, ਵਧੀਆ ਵਧੀਆ ਵਧੀਆ। ਮੈਂ ਚਕਾਵਾਂ ਕੀ ਕਹਿੰਦਾ? ਖੜ ਜਾ, ਛੱਡ ਦੇ।
ਖਾਂਗੇ ਖਾਵਾਂ ਖਾਵਾਂ
ਲਿਆ ਬਣਾ ਹੋਰ।
ਖਾਵਾਂ ਖਾਵਾਂ ਕਲਾਸ ਕਰਾਂਗੇ ਨਹੀਂ ਹੋਗਾ।
ਤੂੰ ਦਿਹਾੜ ਕੇ ਲੈਣਾ।
ਹਾਂਜੀ ਦੋਸਤੋ, ਇਹ ਆਪਾਂ ਭਾਈ ਲਾਸਟ ਟਾਈਮ ਹੁੰਦਾ ਹੁੰਦਾ ਟਾਈਮ ਤਕਰੀਬਨ 4:20 ਮਿੰਟ ਹੋ ਗਏ ਹੋਣਗੇ ਖਰਾ।
ਆ ਲੈ ਹਾਂ ਹੋਰ ਇੱਕ ਲੈ ਇਹ ਵੀ ਲੈ
ਤੇ ਮੈਂ ਪਾਉਂਦਾ ਸੀ ਉੱਥੋਂ ਚਾਲੇ, 4 ਦਿਨ ਹੋ ਗਏ ਸੀ ਨਾ ਆਪਾਂ ਨੂੰ ਆਏ ਨੂੰ। ਤੇ ਫਿਰ ਮੈਂ ਕਿਹਾ ਯਾਰ ਚੱਲ ਕੰਮ ਤਾਂ ਕੰਪਲੀਟ ਹੋ ਹੀ ਗਿਆ ਤਕਰੀਬਨ, ਬਸ ਆਹੀ ਰਹਿ ਗਏ ਇਕੱਲੇ ਟੀਨ ਧਰਨ ਵਾਲੇ, ਉਹ ਪਏ ਖੜੇ।
ਇੱਕ ਲੈ ਚੱਲ ਮੈਂ ਇੱਕ ਮੂਰੇ ਲਾ ਲੂੰਗਾ ਮੂਰੇ ਲਾ
ਤੇ ਉਹ ਬਾਈ ਇਹਨਾਂ 2 ਮਿੰਟ ਖੜ ਜਾ, ਕਹਿੰਦਾ ਟੀਨ ਦੇ ਗਈ ਲੈ।
ਲਾ ਲਓ।
ਤੇ ਮੈਂ ਕਹਿੰਦਾ ਛੱਤ ਦੇ ਦਰਸ਼ਨ ਪਾ ਕੇ ਜਾਈਂ। ਤੇ ਮੈਂ ਕਿਹਾ ਚੱਲ ਨਾ ਆਪਾਂ ਆਪਣੇ ਭਰਾਵਾਂ ਨੂੰ ਦਿਖਾ ਦਿੰਦੇ ਹਾਂ ਨਾ। ਚੱਲ ਮੈਂ ਕਿਹਾ ਬਾਹਲਾ ਕਰਦੇ, ਆਪਾਂ ਛੱਤ ਦੇਖ ਕੇ ਹੀ ਚੱਲਾਂਗੇ ਫਿਰ, ਬਣੇ ਰਹੋ ਨਾਲ।
ਇਹਨੂੰ ਐਂ ਕਰਦੇ ਫਿਰ, ਇਹ ਕਿੱਡੀ ਗੱਲ ਹੈ।
ਇੱਕੋ ਹੀ ਚੀਜ਼ ਉਵੇਂ ਹੀ ਬਣਦਾ ਇਹ।
ਹਾਂ, ਇਹਨੂੰ ਐਂ
ਕਰਾਂਗੇ ਜੁਗਾੜ ਕੋਈ।
ਮੁੱਦਾ ਮਾਰਨਾ।
ਇਹਨੂੰ ਮੁੱਦਾ ਕਰ ਲੈ, ਐਂ ਕਰ ਲਾਂ, ਕਰ ਬੋਲ ਧੱਕਾ ਨਹੀਂ, ਐਂ ਕਰ ਲਾ, ਠੀਕ ਆ।
ਅੰਦਰ ਜਾਵਾਂ ਮੈਂ?
ਆਪਾਂ ਹੁਣ ਛੱਤ ਪਾਉਣ ਲੱਗੇ ਆਂ ਬਾਬੇ ਦੀ ਕਿਰਪਾ ਨਾਲ।
ਤੇ ਆਇਆ
ਹਾਂ ਹਾਂ ਬਈ, ਹੱਥ ਲਾਉਣੇ ਆਪਾਂ ਛੱਤ ਪਵਾਵਾਂਗੇ ਨਾਲ। ਤੂੰ ਦੇਖੀ।
ਮੈਂ ਤੂੰ ਨੀਵਾਂ ਕਰ ਲੈ।
ਕਰ ਲਾ ਨੀ। ਇੱਕ ਨਾ ਇੱਧਰ ਆਓ, ਮੈਂ ਉਹ ਢੋਲ ਤੇ ਜਾਣਾ। ਪਹਿਲਾਂ ਇੱਧਰ ਧਰ ਕੇ ਕੰਧ ਤੇ ਹੈਗਾ।
ਕਿੱਧਰ ਧਰਨਾ ਪਹਿਲਾਂ?
ਇੱਧਰ।
ਥੱਲੇ ਧਰਨਾ ਨਾ।
ਪਹਿਲਾਂ ਹਾਂ ਇੱਥੇ ਪੈਪ ਆਊਗੀ ਵਿੱਚ, ਪਹਿਲਾਂ ਮੇਰੇ ਬੰਨੀ ਆਊਗਾ ਬਾਬੇ।
ਢੋਲ ਤੇ ਤਾਂ ਚੜੋ ਦਰਿਆ ਤੂੰ ਢੋਲ ਤੇ ਚੜ ਕਿਤੇ।
ਆਹ ਟੀਮ ਦੀ ਪੈਪ ਆਊਗੀ ਵਿੱਚ, ਇਹ ਮੇਰੇ ਬੰਨੀ ਆਊਗਾ ਟੀਮ। ਖੜਮਾ ਕਰ ਲਓ ਫੁੱਲ ਨੂੰ ਕਰ ਲਾ।
ਅੱਛਾ, ਉਹਨਾਂ ਦੇ ਉਹਨਾਂ ਨੂੰ
ਐਸਾ ਨਹੀਂ ਕਰਨਾ ਹੈਗਾ, ਹੌਲੀ ਪਿਆਰ ਨਾਲ।
ਉਹ ਵੀ ਜਾਂਦਾ ਭਾਵੇਂ।
ਇੱਧਰ ਕਰਨੀ ਮਾੜੇ ਜਿਹੀ
ਨਹੀਂ, ਹੁਣ ਧਰਨਾ ਕਿਹੜੇ ਆ?
ਬਰਾਬਰ ਆ ਜਾ, ਬਰਾਬਰ ਹੋ ਜਾ ਨਾ, ਬਰਾਬਰ ਕੀਤੇ ਬਰਾਬਰ ਹੋ ਜਾ।
ਹੂੰ।
ਗਲਤ ਕਰ ਲਿਆ ਉਧਰ, ਪੈਪ ਪੜੂਗੀ ਹੁਣ।
ਕਿਉਂ ਨਹੀਂ ਅੜਦੀ?
ਪਹਿਲਾਂ ਇਹਨੂੰ ਫੜਾਉਣਾ ਸੀ ਆਪਾਂ।
ਹੈਂ, ਪਹਿਲਾਂ ਮੈਨੂੰ ਫੜਾ ਦਿਓ ਇੱਕ ਇੱਕ ਚਾਦਰ ਟਪਾ ਦਿਓ ਆਹ, ਫੇਰ ਤਾਂ ਪਾ ਜਾਣਗੇ ਉਵੇਂ ਜਾ ਕੱਢ ਕੇ।
ਪਾਸਾ ਹੀ ਗਲਤ ਕਰ ਲਿਆ ਹੋਇਆ।
ਹੈਂ।
ਪਾਸਾ ਸਹੀ ਹੈ।
ਪਾਸਾ ਸਹੀ ਆ, ਆਹ ਪਾਸਾ ਤਾਂ ਕਰ ਲਓ ਖੜਮਾ
ਆਹ ਪਾਸਾ ਇਹਨੂੰ ਫੜਾਉਣਾ।
ਇਹਨੂੰ ਫੜਾ ਦੇ ਫਿਰ।
ਰੋਜ਼ ਤੇ ਲੱਗੂ।
ਕਰੋ ਫਿਰ, ਕਿਹੜੇ ਲੋਟ ਕਰਨਾ?
ਤੇ ਬਾਹਰ ਕੱਢ ਯਾਰ, ਉਧਰ ਬਾਹਰ ਕੱਢ।
ਆਏ ਕਰ, ਤੂੰ ਐਂ ਟੇਢਾ ਕਰ ਇੱਧਰ ਨੂੰ।
ਨਹੀਂ ਕਰ ਹੁਣ ਨਹੀਂ ਤਾਂ ਪੈ ਜਾਂਦਾ, ਪੈ ਪਾ ਗਈ ਮੂਹਰੇ।
ਬਸ ਹੁਣ ਸਮਝਣ ਲੱਗ ਗਿਆ ਉਹਨੂੰ ਕੀ ਹੈ।
ਮੇਰੇ ਉੱਤੇ ਪੈਂਦਾ।
ਮੈਂ ਤੈਨੂੰ ਆਖਿਆ ਨਾ ਜਾ।
ਹਾਂ।
ਨਾ ਨਾ ਯਾਰ,
ਆਹ ਪਾਸਾ ਉੱਚਾ ਚੱਕ।
ਖੜਮਾ ਕਰ, ਆਹ ਪਾਸਾ ਕਰ ਲਾ।
ਆ ਢੋਲ ਬੜਾ ਕਲੋਲਾ ਧਰ ਲੈ।
ਕੋਈ ਨਾ ਕੋਈ ਨਾ, ਖੜਮਾ ਕਰ ਆ ਜਾਣ ਦੇਖ ਕੇ ਕੁਲਦੀਪ।
ਨਹੀਂ ਨਹੀਂ, ਚੱਲ ਚੱਕੋ ਚੱਕੋ, ਜਾਣ ਦੇ।
ਔਲੇ ਨਾਲ।
ਖੜਮਾ ਕਰ ਲਾ, ਕਰ ਲਾ, ਕਰ ਲਾ, ਕਰ ਲਾ, ਕਰ ਲਾ, ਕਰ ਲਾ, ਕਰ ਲਾ।
ਔਲੇ ਨਾ।
ਆ ਜਾਣ ਮੇਰੇ ਤੇ ਆ।
ਆ ਇਹਦੇ ਨਾਲ ਨਾ ਮਾਰੀ।
ਚੱਲ ਉੱਤੇ ਚੜ, ਉੱਤੇ ਚੜ, ਢੋਲ ਦੇ ਉੱਤੇ ਚੜ।
ਨਾਲ ਨਾ ਬਾਈ ਗਾੜੀ। ਨਹੀਂ ਨਹੀਂ, ਮੈਂ ਖੜਾ ਯਾਰ, ਤੂੰ ਕਹਾਂ ਚੜੂ।
ਤੂੰ ਅਸੀਂ ਚੱਕਾਂਗੇ, ਤੂੰ ਨਾਲ ਲੱਗਣੀ ਨਾ ਨਹੀਂ।
ਮੈਂ ਟੈਕਸੀ ਨਹੀਂ ਲੱਗਦਾ ਕੋਈ।
ਇੱਧਰ ਪਰਲੇ ਸਿਰੇ ਜਾ, ਪਰਲੇ ਸਿਰੇ
ਲੈ ਚੱਕ ਕੇ
ਸਾਨੂੰ ਬਹਿ
ਚੜ ਜਾਣ ਦੇ ਉਹਨੂੰ, ਚੜ ਜਾਣ ਦੇ।
ਹੋ ਗਿਆ ਵੀ ਲੋਟ।
ਲਿਆ।
ਚੱਲ ਬਹਿ ਕੇ ਪਾਈ ਤੂੰ।
ਚੱਕੀ।
ਨਾਲ ਨਾ ਮਾਰ।
ਮੈਂ ਨਾ ਮੇਰੇ ਵੀ ਆਇਆ ਕੋਈ ਚੱਕਰ ਨਹੀਂ ਮਾਂ ਵਿਚਾਲੇ ਕਰ ਲਾ।
ਖੜ ਜਾ, ਮੇਰਾ ਹੱਥ ਨਹੀਂ ਹੋਣਾ।
ਛੱਡ ਦੇ ਅਸੀਂ ਓਏ। ਰਾਮ ਤੂੰ ਨੀਵਾਂ ਤਾਂ ਲੱਗੋ ਜੀ।
ਕਰ ਲਾ, ਉਂਗਲਾ ਕੱਢ ਕਿਤੇ।
ਹੈ।
ਉਂਗਲਾ ਕੱਢ ਵਿੱਚੋਂ।
ਕੱਢ ਨਾ।
ਕੱਢ ਲੈ।
ਹੂੰ।
ਉਧਰ ਜਾਣ ਦੇ ਇੰਨਾ ਕੁ।
ਕਿੱਧਰ?
ਉਧਰ ਕੰਮ ਤੇ।
ਚੱਕ ਕੇ।
ਚੱਕ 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 ਕੇ ਜਾਵਾਂ।
ਚੱਕ ਕੇ, ਚੱਕ ਚੱਕ ਕੇ ਭੇਜਣੀ।
ਵੇਖ।
ਹਾਂ, ਥੋੜਾ ਜਿਹਾ ਆਪਦੇ ਕਨੀ ਕਰੋ ਤੂੰ।
ਬਰਾਬਰ ਆ ਗਿਆ। ਮੈਂ ਉਹਦੇ ਵੱਲ ਨੂੰ ਦੇਖ।
ਹਾਂ, ਉਹਦੇ ਕਨੀ ਓਕੇ ਦੀ ਰਿਪੋਰਟ ਹੈ।
ਦੇਖ ਹੁਣ ਦੇਖ।
ਹਾਂ, ਹੋਰ ਕਰ ਥੋੜਾ ਜਿਹਾ ਮਾੜਾ ਕਰੀ।
ਕਾਲੀ ਆ ਕੰਨੀ ਲੱਗ ਗਈ।
ਦੇਖ।
ਬਸ ਬਸ ਓਏ,
ਬਸ।
ਖੜ ਜਾ, ਖੜ ਜਾ ਕੋਈ ਪਾ
ਕਾਲੀ।
ਕੋਈ ਨਾ ਕੋਈ।
ਦੇਣਾ।
ਮਾੜਾ ਜਿਹਾ ਇੱਕ ਸੂਤ ਹੈ ਇੱਧਰ ਨੂੰ ਖਿੱਚੀ ਨੀਣ।
ਆਉਂਦੇ ਬੰਨੀ।
ਹਾਂ।
ਆਉਣ ਦੇ।
ਚੱਕ ਕੇ।
ਆਉਣ ਦੇ, ਚੱਕ ਲੈ ਮੈਨੂੰ।
ਬਸ।
ਬਸ।
ਹੁਣ ਦੇਖ।
ਬਸ।
ਆ ਦੇਖ।
ਓਕੇ ਦੀ ਰਿਪੋਰਟ ਹੈ, ਜਮਾ ਸਾਫ ਸਾਫ ਹੈ।
ਕਿਹਦੇ ਰਿਪੋਰਟ ਨਵਾਂ ਸਾਹਿਬ।
ਢੋਲ ਨਾ ਐ ਕਰ, ਹੁਣ ਤਾਂ ਹੋ ਗਿਆ ਸੈੱਟ ਕੰਮ।
ਦੂਰ ਰੱਖੀ।
ਜਿੱਥੇ ਮਰਜ਼ੀ ਲਾ ਲਾ, ਆਪਦੇ ਪਸੰਦ ਦਾ ਲਾ ਲਾ।
ਨਹੀਂ ਆਉਣ ਦੇ।
ਕੀ ਆਉਂਦੇ
ਨੀਚੇ ਨਜ਼ਾਰਾ ਆਇਆ ਸੀ।
ਇਹ ਦੂਰ ਰੱਖੀ ਮਾੜਾ ਹੁਣ ਟੀਮ ਤੋਂ ਆਪ ਚੱਕ ਕੇ ਪਾਵਾਂਗੇ।
ਹੌਲੀ ਹੌਲੀ।
ਵਾਹ, ਮੈਂ ਤੇ ਗੀਤਾ ਪਾਵਾਂਗਾ ਵੀ ਚੱਕ ਕੇ।
ਬਸ ਬਸ ਉਹ ਬਸ।
ਦੇਖ ਲੈ ਹੈਗਾ।
ਉਹੀ ਆਉਂਦੇ ਨੇ ਨਾਲ ਟੱਚ ਹੋਊਗਾ ਕੰਜਰ ਤੋਂ।
ਤੁਸੀਂ ਢੋਲ ਤੇ ਚੜ ਜਾ।
ਤੂੰ ਐ ਕਰ ਲੈ ਮਾੜਾ ਜਿਹਾ।
ਚੱਲ ਬਸ ਉੱਠ ਕੇ ਨਾ ਹੁਣ
ਵਾਹ, ਸੈੱਟ ਕਰ ਲੈ ਬਈ ਢੋਲ ਜਮਾ ਓਕੇ ਕਰ ਲੈ।
ਲੈ ਕੋਲੇ ਦਾ ਕਰ ਦੇ ਸਾਹਮਣੇ।
ਚੜ ਜਾ।
ਚੱਲ ਆਉਣ ਦੇ, ਆ ਜਾਣ ਦੇ, ਆ ਜਾਣ ਦੇ, ਛੱਡ ਦੇ ਤੇ ਚੱਕ ਕੇ ਪਾਵਾਂਗੇ।
ਛੱਡ ਦੇ, ਲੈ ਚੱਕ ਗਏ
ਚੰਗਾ ਨਾ ਦੱਸੂਗਾ ਤੈਨੂੰ ਮੈਂ।
ਨਾ, ਪਿੱਛੇ ਕਰ ਕਾਲੀਆ।
ਲਾ ਹੁਣ ਤੇ।
ਹਾਂ ਚੱਲ ਫੜ ਬਾਈ।
ਤੂੰ ਵਿੱਚ ਵੜ ਜਾ ਢੋਲ ਇਹਦੇ ਪਹਿਲਾਂ।
ਛੱਡ ਦੇ।
ਹਾਂ, ਥੱਲੇ ਕਰ ਸਾਰੇ।
ਹਾਂ ਹਾਂ, ਚੜਾ ਦੋ
ਦੇ ਦੇ
ਇਹ ਦੋ, ਅੱਛਾ ਦੋ ਲੜ ਚੜਾਉਣੇ ਆ।
ਲੜ, ਚੜਾ ਦੋ ਲੜ ਚੜਾ। ਇੱਥੇ ਜਮਾ ਸਹੀ ਆ। ਮਾੜਾ ਤੇਰੇ ਮਨੀ ਦਾ ਥੋੜਾ ਜਿਹਾ ਨਾਰਮਲ ਜਿਹਾ।
ਛੱਡ ਦੇ।
ਚੱਲ ਸਹੀ ਹੋ ਗਿਆ। ਦੇਖ, ਸੈੱਟ ਹੋ ਗਿਆ। ਪਾ ਦੋ ਲੜ ਪਾ। ਉਹ ਦੂਰ ਧਰ ਲਿਆ, ਮੈਨੂੰ ਲੱਗਦਾ ਸ਼ੱਕ।
ਚੱਲ ਦੇਖ।
ਬਸ ਆ ਗਈ, ਸਹੀ ਆ। ਕਰ ਦੇ। ਦੇਖ ਇੱਧਰ ਆ ਗਿਆ ਬਰਾਬਰ।
ਜੇ ਮੈਂ ਕੋਕੀ
ਹੁਣ ਦੇਖ, ਵੀਡੀਓ ਬਣਾ ਲਾ ਹੁਣ। ਮਾੜਾ ਜਿਹਾ ਆ ਲੈ ਭਰਾ।
Very good.
Very good. ਹੁਣ ਤੂੰ ਜਾ ਸਕਦਾ।
ਫਲਦਾ ਸੀ ਭੈਣਾ ਢੋਲ। ਫਲਦਾ ਸੀ।
5-10 ਮਿੰਟ ਹੋ ਗਏ ਹੋਣੇ ਆ।
ਦਸ ਤਾਂ ਲੱਗੀ ਵੀ ਨਹੀਂ ਮੈਨੂੰ ਲੱਗਦਾ।
ਵੀਡੀਓ ਦਾ ਪਤਾ ਲੱਗ ਕਿੰਨੀ ਚੱਲ ਗਈ।
ਦੇਖ ਲੈ,
ਕਿੱਲਾ ਆਇਆ ਹੀ ਪਿਆ ਸੀ।
ਓਕੇ ਦੀ ਰਿਪੋਰਟ, ਹੋ ਗਿਆ ਕੰਮ ਛੱਤ ਵਾਲਾ।
ਲੱਗਿਆ ਪਿਆ ਉਹ ਦੇਖ।
ਵਧਾਈਆਂ ਸਾਰਿਆਂ ਨੂੰ।
ਪਾਣੀ ਦਾ
ਇਹ ਚੁੱਲ੍ਹਾ ਚੌਂਤਰਾ ਬਣ ਗਿਆ ਕਿਵੇਂ ਜਵਾਕਾਂ ਨੂੰ ਚਾਹੀਦਾ ਸੀਗਾ ਖਾਰਾ। ਤੇ ਇਹਨੇ ਭਾਈ ਤੂੰ ਛੱਤ ਦੇਖ ਕੇ ਜਾਈ, ਆਪਾਂ ਤੜਕੇ ਤੁਹਾਨੂੰ ਦੱਸੀ ਵੀ ਜਾਂਦੇ ਆਪਾਂ ਛੱਤ ਪਾਉਣੇ ਆ ਨਾ। ਤੇ ਬਾਬੇ ਦੀ ਕਿਰਪਾ ਦੇ ਨਾਲ ਸੋਹਣੀ ਛੱਤ ਪੈ ਗਈ।
ਹੱਥ ਬੜਾ ਆ ਵੀਡੀਓ 'ਚ ਬੜਾ ਤਗੜਾ ਲੱਗਦਾ ਵਾ।
ਤੇ ਹੋਰ ਤੇ ਚੰਗੀ ਗੱਲਬਾਤ ਬਣ ਗਈ ਖਰਾ, ਸੋਹਣਾ ਲੱਗਦਾ ਵਧੀਆ ਭਾਈ।
ਪੂਰੇ
ਵਧਾਈਆਂ ਇਹਨੂੰ ਬਾਈ ਨੂੰ। ਤੇ ਕਿੱਦੇ ਜਵਾਕ ਆਖੀ ਜਾਂਦੇ ਸੀ ਆਹ ਬਣਾਉਣਾ, ਆਹ ਬਣਾਉਣਾ, ਆਹ ਬਣਾਉਣਾ, ਤੇ ਆਹ ਬਣਾਤਾ।
ਆ ਬਣਾਇਆ।
ਹਾਂਜੀ ਭਾਈ, ਆ ਸਾਰੇ ਆਪਾਂ ਰਲ ਮਿਲ ਕੇ ਹੱਸ ਖੇਡ ਕੇ ਵਧੀਆ 4 ਦਿਨ ਲੰਘੇ ਹਨਾ ਇਹਨਾਂ ਕੋਲੇ। ਤੇ ਆਪਾਂ ਪਿੰਡ ਆਏ ਸੀ ਭਾਈ ਗਿਆਨੇ, ਹੁਣ ਆਪਾਂ ਵਾਪਸ ਘਰ ਨੂੰ ਜਾਂਦੇ ਆ। ਟਾਈਮ ਤਕਰੀਬਨ 4:30 ਹੋ ਗਏ। ਸਾਰੇ ਆ ਭਾਈ ਮਿਸਤਰੀ ਸਾਹਿਬਾਨ ਮੁੰਡੇ ਸੋਹਣੇ ਹੱਸ ਖੇਡੇ ਸੀ ਇਹਨਾਂ ਨਾਲ ਵਧੀਆ। ਫੇਰ ਕਿਤੇ ਮੇਲੇ ਹੋਏ ਤਾਂ ਲਾਜ਼ਮੀ ਆਵਾਂਗੇ।
ਹਾਂਜੀ ਦੋਸਤੋ।
ਤਾਂ ਆ ਤੁਸੀਂ ਸਾਰਾ ਟੀਨਾਂ ਵਾਲਾ ਛੱਤ ਪੈ ਗਈ ਨਾ ਚੁੱਲ੍ਹੇ ਚੌਂਤਰੇ ਦੇ, ਇਹ ਕਾਰਿਆਕ੍ਰਮ ਤੁਸੀਂ ਲਾਜ਼ਮੀ ਦੇਖਿਆ ਹੋਊਗਾ। ਸ਼ੁਕਰੀਆ ਤੁਹਾਡਾ। ਤੇ ਹੁਣ ਕਿਹੜੇ ਭਰਾਵਾਂ ਨੇ ਪਿਆਰੇ ਪਿਆਰੇ ਕਮੈਂਟ ਕਰੇ ਸੀ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ। ਤਸਵਿੰਦਰ ਸਿੰਘ ਬੜੈਚ, ਉਹਨਾਂ ਵੀਰ ਦਾ ਧੰਨਵਾਦ ਕਰਦੇ ਨੇ, ਕਮੈਂਟ ਕਰਿਆ ਨੇ, ਸ਼ੁਕਰੀਆ ਉਹਨਾਂ ਦਾ। ਗੁਰਵਿੰਦਰ ਸਿੰਘ, ਉਹਨਾਂ ਦਾ ਸ਼ੁਕਰੀਆ ਕਰਦੇ ਨੇ, ਪਿਆਰੇ ਪਿਆਰੇ ਕਮੈਂਟ ਕਰਦੇ ਨੇ ਭਾਈ ਉਹ ਵੀ। ਵਕੀਲ ਸਿੰਘ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਭਾਈ ਉਹਨਾਂ ਦਾ ਵੀ।
ਭੀਮ ਸਿੰਘ ਸਿੱਧੂ, ਇੱਕ ਭੀਮ ਸਿੰਘ ਹੋਰ ਹੈ, ਇੱਕ ਭੀਮ ਸਿੰਘ ਸਿੱਧੂ ਹੈ। ਇਹ ਦੋਨਾਂ ਭਰਾਵਾਂ ਦਾ ਹੀ ਸ਼ੁਕਰੀਆ, ਧੰਨਵਾਦ ਕਰਦੇ ਹਾਂ ਵੀਰ ਦਾ ਇਹਨਾਂ ਦਾ ਵੀ। ਸੀਰਾ ਸਿੰਘ ਸ਼ੇਰੂ, ਉਹ ਵੀਰ ਦਾ ਵੀ ਧੰਨਵਾਦ ਕਰਦੇ ਨੇ, ਰੋਜ਼ ਕਮੈਂਟ ਕਰਦੇ ਨੇ ਭਾਈ ਉਹ ਵੀ। ਇੱਕ ਵੀਰ ਆਪਣੇ ਕੱਲ੍ਹ ਕਮੈਂਟ ਕੀਤਾ ਸੀ ਸਤਨਾਮ ਸਿੰਘ, ਸਤਨਾਮ ਸਿੰਘ ਨੇ ਵੀ ਕਮੈਂਟ ਕੀਤਾ ਪਿਆਰਾ ਪਿਆਰਾ, ਉਹ ਵੀਰ ਦਾ ਵੀ ਦਿਲੋਂ ਧੰਨਵਾਦ ਕਰਦੇ ਨੇ। ਉਮੀਦ ਕਰਦਾ ਤੁਸੀਂ ਇਦਾਂ ਹੀ ਕਮੈਂਟ ਕਰਦੇ ਰਹੋਗੇ ਪਿਆਰੇ ਪਿਆਰੇ ਤੇ ਹੌਸਲਾ ਅਫਜ਼ਾਈ ਮਿਲਦੀ ਰਹੂ ਮੈਨੂੰ। ਸ਼ੁਕਰੀਆ ਤੁਹਾਡਾ ਬਲੌਗ ਦੇਖਣ ਵਾਸਤੇ, ਟੱਚ ਕਰਨ ਵਾਸਤੇ। ਪਰਿਵਾਰਿਕ ਵੀਡੀਓ ਹੁੰਦੇ ਨੇ, ਬੱਚੇ ਵੀ ਦੇਖ ਸਕਦੇ ਨੇ, ਕੋਈ ਵੱਡੀ ਗੱਲ ਨਹੀਂ। ਥੋੜ੍ਹੀ ਬਹੁਤ ਹਾਸੀ ਮਜ਼ਾਕ ਹੁੰਦਾ ਇਹਦੇ ਵਿੱਚ। ਪਸੰਦ ਆਉਂਦਾ ਲਾਈਕ ਕਰ ਦਿਆ ਕਰੋ, ਚੰਗਾ ਲੱਗਦਾ ਹੈ ਨਾ। ਤਾਂ ਫਿਰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।